ਬੰਗਲਾਦੇਸ਼ ਵਿੱਚ ਸਨਾਤਨੀ ਹਿੰਦੂਆਂ ਤੇ ਹੋ ਰਹੇ ਅਤਿਆਚਾਰ ਦੇ ਵਿਰੋਧ ਵਿੱਚ ਕਸਬਾ ਫਤਿਹਗੜ ਚੂੜੀਆਂ ਦੇ ਧਾਰਮਿਕ ਸੰਗਠਨਾਂ ਵੱਲੋਂ ਤਿੱਖਾ ਰੋਸ ਪ੍ਰਗਟ ਕੀਤਾ ਗਿਆ। ਵੱਡੀ ਗਿਣਤੀ ਵਿੱਚ ਔਰਤਾਂ ਨੇ ਹਿੱਸਾ ਲਿਆ, ਜਿਨ੍ਹਾਂ ਉੱਥੋਂ ਦੀ ਸਰਕਾਰ ਦੀ ਨਿਖੇਧੀ ਕੀਤੀ ਅਤੇ ਕਿਹਾ ਕਿ ਇਹ ਕਤਲੇਆਮ ਬੰਦ ਹੋਣਾ ਚਾਹੀਦਾ ਹੈ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਆਗੂਆਂ ਨੇ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ
ਬੰਗਲਾਦੇਸ਼ ਮੁਰਦਾਬਾਦ, ਮੁਰਦਾਬਾਦ, ਬੰਗਲਾਦੇਸ਼।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਅੱਜ ਜਿਹੜਾ ਰੋਸ ਮਾਰਚ ਕੱਢਿਆ ਗਿਆ ਵਾ, ਇਹ ਬੰਗਲਾਦੇਸ਼ ਸਰਕਾਰ ਦੇ ਖਿਲਾਫ ਕੱਢਿਆ ਗਿਆ ਵਾ। ਬੰਗਲਾਦੇਸ਼ ਦੇ ਵਿੱਚ ਜਿੱਦਾਂ ਕਿ ਸਾਰਿਆਂ ਨੂੰ ਪਤਾ, ਸਾਰੇ ਟੀਵੀ ਚੈਨਲਾਂ ਤੇ, ਨਿਊਜ਼ ਚੈਨਲਾਂ ਤੇ ਚੱਲ ਰਿਹਾ ਵਾ ਕਿ ਜਿਹੜੀ ਉੱਥੋਂ ਦੀ ਕੱਟੜਪੰਥੀ ਸਰਕਾਰ ਤਖਤਾ ਪਲਟ ਕੇ ਬਣੀ ਆ, ਉਹਨੇ ਉੱਥੇ ਸਾਡੇ ਘੱਟ ਗਿਣਤੀ ਹਿੰਦੂ, ਬੁੱਧ, ਜੈਨੀ, ਸਿੱਖ ਸਾਰੇ ਸਮਾਜ ਤੇ ਬਹੁਤ ਅਤਿਆਚਾਰ ਕੀਤਾ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਸਾਡੇ ਤੀਰਥ ਸਥਾਨ ਮੰਦਰ ਢਾਏ ਗਏ, ਗੁਰਦੁਆਰੇ ਢਾਏ ਗਏ ਨੇ, ਉੱਥੇ ਧੀਆਂ ਭੈਣਾਂ ਦੇ ਬਲਾਤਕਾਰ ਕੀਤੇ ਗਏ ਆ। ਭੈਣ ਦੇ ਸਾਹਮਣੇ ਭਰਾ ਦੇ ਸਾਹਮਣੇ ਭੈਣ ਦਾ ਬਲਾਤਕਾਰ, ਪਿਓ ਦੇ ਸਾਹਮਣੇ ਧੀ ਦਾ, ਇੰਨੇ ਤਸ਼ੱਦਦ ਢਾਏ ਜਾ ਰਿਹਾ। ਉਹਦੇ ਸਬੰਧ 'ਚ ਅੱਜ ਫਤਿਹਗੜ ਚੂੜੀਆਂ ਤੇ ਰੋਸ ਮਾਰਚ ਕੱਢਿਆ ਗਿਆ ਵਾ।
ਕੀ ਮੰਗ ਕਰਦੇ ਜੀ?
ਅਸੀਂ ਬੰਗਲਾਦੇਸ਼ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਅਤਿਆਚਾਰ ਬੰਦ ਕਰੇ। ਯੂਐਨਓ ਨੂੰ ਅਪੀਲ ਕਰਦੇ ਹਾਂ, ਉਹ ਇਸ ਸਾਰੇ ਵਰਤਾਂਤ ਨੂੰ ਦੇਖਦੇ ਹੋਏ ਉਹਦੇ ਵਿੱਚ ਦਖਲ ਦੇਵੇ, ਨਹੀਂ ਤੇ ਫਿਰ ਜੇ ਉੱਨੀ ਸੌ ਇਕਹੱਤਰ ਦੇ ਵਿੱਚ ਬੰਗਲਾਦੇਸ਼ ਬਣਾਇਆ ਜਾ ਸਕਦਾ ਵਾ, ਤੇ ਉੱਥੇ ਇੱਕ ਵੱਖਰਾ ਰਾਸ਼ਟਰ ਹਿੰਦੂ ਵਾਸਤੇ ਵੀ ਬਣਾਇਆ ਜਾ ਸਕਦਾ ਵਾ।
ਤੇ ਕੱਢਿਆ ਗਿਆ, ਇਹ ਬੰਗਲਾਦੇਸ਼ ਦੇ ਵਿਰੁੱਧ ਕੱਢਿਆ ਗਿਆ। ਬੰਗਲਾਦੇਸ਼ ਵਿੱਚ ਬਹੁਤ ਜ਼ਿਆਦਾ ਅੱਤਵਾਦ ਆਇਆ। ਜਦੋਂ ਦੀ ਸਰਕਾਰ ਦਾ ਰਾਜ ਪਲਟਾ ਆਇਆ, ਹਿੰਦੂਆਂ ਦੇ ਮੰਦਰਾਂ ਉੱਤੇ ਹਮਲੇ ਕੀਤੇ ਗਏ ਆ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਇਹੋ ਬੰਗਲਾਦੇਸ਼ ਆ ਜਿਹਨੂੰ ਅਸੀਂ ਪੂਰੀ ਪਾਕਿਸਤਾਨ ਤੋਂ ਆਜ਼ਾਦ ਕਰਾਇਆ ਸੀ। ਇਸ ਕਰਕੇ ਪੂਰੀ ਤਾੜਨਾ ਦਿੰਦੇ ਆ। ਹਿੰਦੁਸਤਾਨ ਪੂਰੀ ਤਰ੍ਹਾਂ ਸਮਰੱਥ ਹੈਗਾ ਬੰਗਲਾਦੇਸ਼ ਦੇ ਇਸ ਰਵੱਈਏ ਨੂੰ ਬਦਲਣ ਦੇ ਵਿੱਚ। ਅਸੀਂ ਇਸ ਕਰਕੇ ਬੰਗਲਾਦੇਸ਼ੀ ਸਰਕਾਰ ਨੂੰ ਕਹਿੰਦੇ ਆ ਕਿ ਪਹਿਲਾਂ ਹੀ ਇਹ ਸਭ ਕੁਝ ਬੰਦ ਕਰ ਦੇ, ਹਿੰਦੂਆਂ ਦੇ ਜਿਹੜਾ ਅਤਿਆਚਾਰ ਹੋ ਰਿਹਾ ਉਹ ਬੰਦ ਕਰ ਦੇ, ਮੰਦਰਾਂ ਨੂੰ ਤੋੜਨਾ ਬੰਦ ਕਰ ਦੇ।
ਮਾੜਾ ਕੀਤਾ, ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਸਾਡੇ ਇਨਸਾਫ ਹੋ ਰਿਹਾ ਹੈ, ਬਹੁਤ ਗਲਤ ਹੋ ਰਿਹਾ ਹੈ। ਹਮ ਹਿੰਦੂ ਹੈ, ਹਮ ਹਿੰਦੂ ਹੈ, ਏਕਤਾ में रहेंਗੇ, ਜਿੰਦਾਬਾਦ। ਅਸੀਂ ਮੰਗ ਕਰਦੇ ਹਾਂ ਕਿ ਬੰਗਲਾਦੇਸ਼ ਨੂੰ ਨਾਸ਼ ਕੀਤਾ ਜਾਏ ਔਰ ਹਿੰਦੂਆਂ ਨੂੰ ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ।
ਜੋ ਸਾਡੀ ਧੀਆਂ ਭੈਣਾਂ ਤੇ ਮਾਵਾਂ ਤੇ ਅਤਿਆਚਾਰ ਕਰ ਰਹੀ ਹੈ, ਉਹਨਾਂ ਨੂੰ ਬੰਦ ਕੀਤਾ ਜਾਏ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਸਾਡੇ ਹਿੰਦੂ ਧਰਮ ਨੂੰ ਬਚਾਇਆ ਜਾਏ। ਹਿੰਦੂ ਧਰਮ ਜਿੰਦਾਬਾਦ, ਬੰਗਲਾਦੇਸ਼ ਸਰਕਾਰ ਮੁਰਦਾਬਾਦ। ਸਾਡੀਆਂ ਧੀਆਂ ਭੈਣਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ। ਹਿੰਦੂ ਧਰਮ ਜਿੰਦਾਬਾਦ, ਹਿੰਦੂ ਧਰਮ ਜਿੰਦਾਬਾਦ, ਬੰਗਲਾਦੇਸ਼ ਸਰਕਾਰ ਮੁਰਦਾਬਾਦ।
ਦਾ ਜਿਹੜਾ ਇਹ ਰੋਸ ਮਾਰਚ ਕੱਢਿਆ ਗਿਆ, ਇਹ ਬੰਗਲਾਦੇਸ਼ ਸਰਕਾਰ ਦੇ ਖਿਲਾਫ, ਮੁਹੰਮਦ ਯੂਨਸ ਦੀ ਜਿਹੜੀ ਸਰਕਾਰ, ਜ਼ਬਰਦਸਤੀ ਸਰਕਾਰ ਜਿਹੜੀ ਬਣੀ ਹੈ, ਉਹ ਸਰਕਾਰ ਦੇ ਅਤਿਆਚਾਰਾਂ ਦੇ ਵਿਰੁੱਧ, ਜੋ ਹਿੰਦੂ ਅਤੇ ਸਨਾਤਨੀ ਸਮਾਜ ਦੇ ਉੱਤੇ ਉੱਥੇ ਅਤਿਆਚਾਰ ਢਾਏ ਜਾ ਰਹੇ ਨੇ, ਮੰਦਰਾਂ ਨੂੰ ਢਾਇਆ ਜਾ ਰਿਹਾ, ਧੀਆਂ ਭੈਣਾਂ ਦੇ ਨਾਲ ਬਲਾਤਕਾਰ ਕੀਤਾ ਜਾ ਰਿਹਾ, ਇਹ ਇਸ ਦੇ ਵਿਰੋਧ ਵਿੱਚ ਹਿੰਦੂ ਸਮਾਜ ਦੀ ਇੱਕ ਪ੍ਰਤਾੜਨਾ ਵਾ ਉਹਨਾਂ ਨੂੰ ਕਿ ਜਾਂ ਤੇ ਇਸ ਨੂੰ ਬੰਦ ਕਰ ਲਓ, ਨਹੀਂ ਤੇ ਹਿੰਦੂ ਸਮਾਜ ਹੁਣ ਜਾਗਰਤ ਹੋ ਚੁੱਕਾ ਹੈ। ਹਿੰਦੁਸਤਾਨ ਦਾ ਹਿੰਦੂ ਸਮਾਜ ਜਿਹੜਾ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਜੇਕਰ ਬੰਗਲਾਦੇਸ਼ ਨੂੰ ਇੱਕ ਵੱਖਰੀ ਸਰਕਾਰ ਬਣਾ ਕੇ ਦੇ ਸਕਦਾ ਵਾ, ਪਾਕਿਸਤਾਨ ਤੋਂ ਆਜ਼ਾਦ ਕਰਾ ਸਕਦਾ ਵਾ, ਉਹ ਹਿੰਦੂ ਸਮਾਜ ਭਾਰਤ ਦਾ ਸਕਸ਼ਮ ਹੈ ਤੇ ਅੱਜ ਉਸ ਬੰਗਲਾਦੇਸ਼ ਨੂੰ ਭਾਰਤ ਦੇ ਵਿੱਚ ਵੀ ਮਿਲਾਉਣ ਦੀ ਖਮਤਾ ਰੱਖਦਾ ਵਾ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਇਸ ਕਰਕੇ ਮੈਂ ਜੋ ਅੱਜ ਦਾ ਰੋਸ ਮਾਰਚ ਨਿਕਲਿਆ ਵਾ, ਉਹਦੇ ਲਈ ਇਸ ਆਪਣਾ ਮੁਹੰਮਦ ਯੂਨਸ ਦੀ ਸਰਕਾਰ ਨੂੰ ਤਾੜਨਾ ਕਰਦਾ ਹਾਂ ਕਿ ਆਪਣੇ ਇਸ ਸਮਾਜ ਦੇ ਉੱਤੇ ਹੋ ਰਹੇ ਅਤਿਆਚਾਰ ਨੂੰ ਰੋਕਿਆ ਜਾਵੇ।
ਅੱਜ ਦਾ ਜੋ ਸ਼ਹਿਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਹੈਗੀਆਂ, ਆਪਣੇ ਰਾਜਨੀਤਿਕ ਲੈਵਲ ਨੂੰ ਛੱਡ ਕੇ ਹੋਏ ਇਹਦੇ ਵਿੱਚ ਸਾਰੇ ਹੀ ਪਹੁੰਚੇ ਹੋਏ ਨੇ।
ਇਹ ਕੋਈ ਰਾਜਨੀਤਿਕ ਵਿਰੋਧ ਨਹੀਂ ਆ, ਇਹ ਸਮਾਜਿਕ ਵਿਰੋਧ ਆ, ਜਿਹੜਾ ਕਿ ਹਰੇਕ ਸਮਾਜ ਦੇ ਜਿਹੜਾ ਹੈਗਾ ਅ, ਰਹਿੰਦਾ ਇਨਸਾਨ ਆ। ਅੱਜ ਬੰਗਲਾਦੇਸ਼ ਦੇ ਵਿੱਚ ਜਿੰਨੇ ਵੀ ਆਪਣੇ ਹਿੰਦੂ ਭੈਣ ਭਰਾਵਾਂ ਉੱਤੇ ਉਤਪੀੜਨ ਹੋ ਰਿਹਾ, ਉਹਨਾਂ ਦਾ ਜਿਹੜੀ ਯੂਨਸ ਸਰਕਾਰ ਵੱਲੋਂ ਇਸ ਚੀਜ਼ ਦਾ ਵਿਰੋਧ ਕਰਦੇ ਹੋਏ ਫਤਿਹਗੜ੍ਹ ਚੂੜੀਆਂ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਇਹ ਸਾਰੀਆਂ ਹੀ ਜਿਹੜੀਆਂ ਹੈਗੀਆਂ ਧਾਰਮਿਕ ਸੰਸਥਾਵਾਂ ਤੇ ਰਾਜਨੀਤਿਕ ਪਾਰਟੀਆਂ ਦੇ ਸਾਰੇ ਹੀ ਬੰਦੇ ਸਾਡੇ ਇਕੱਠੇ ਹੋਏ ਨੇ। ਇਹ ਸਮਾਜਿਕ ਵਿਰੋਧ ਆ, ਇਹ ਰਾਜਨੀਤਿਕ ਵਿਰੋਧ ਨਹੀਂ। ਠੀਕ।
ਪੰਕਜ ਪਾਂਦੀ, Divya Punjab Tv, ਫਤਿਹਗੜ ਚੂੜੀਆਂ।